ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਮਨਦੀਪ ਕੌਰ, ਚਿੱਟੇ ਦਾ ਵਪਾਰ ਕਰਨੇ ਵਾਲੀ ਲੇਡੀ ਹੈੱਡ ਕਾਂਸਟੇਬਲ, ਜਿਸ ਦੇ ਕੇਸ ਦੇ ਵਿੱਚ ਵੱਡੇ ਵੱਡੇ ਖੁਲਾਸੇ ਹੋ ਰਹੇ ਹੈਗੇ ਆ, ਉਹਦਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਕੀ ਕਨੈਕਸ਼ਨ ਹੈਗਾ ਵਾ ਔਰ ਜਿਹੜੀ ਆਫੀਸਰ ਦੀ ਵੀਡੀਓ ਲੀਕ ਹੋ ਰਹੀ ਹੈਗੀ ਹੈ, ਉਹਦੇ ਚ ਕਿੰਨੀ ਸੱਚਾਈ ਹੈ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਤਾਂ ਚੱਲ ਕੇ ਵੀਡੀਓ ਵੇਖਣੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਆਪਾਂ ਥ੍ਰੀਸਮ ਕਰਨਾ ਹੈ। ਥ੍ਰੀਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ, ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ। ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ। ਇਸ ਵਕਤ ਜਿਹੜੇ ਵਰਦੀਧਾਰੀ ਨੇ, ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰੱਗਸ ਦੇ ਵਿੱਚ।
ਚਿੱਟੇ ਦੇ ਨਾਲ ਫੜੀ ਗਈ ਪੰਜਾਬ ਪੁਲਿਸ ਦੀ ਮਹਿਲਾ ਹੈੱਡ Constable Amandeep ਕੌਰ ਮਾਮਲੇ 'ਚ ਤਿੰਨ ਹੋਰ ਵੱਡੇ ਖੁਲਾਸੇ ਹੋਏ। ਅਮਨਦੀਪ ਕੌਰ ਦਾ ਹੁਣ Sidhu Moosewala ਕੁਨੈਸ਼ਨ ਵੀ ਸਾਹਮਣੇ ਆਇਆ। ਇਸ ਤੋਂ ਇਲਾਵਾ ਉਸ ਆਈਪੀਐਸ ਅਫਸਰ ਦਾ ਨਾਮ ਵੀ ਸਾਹਮਣੇ ਆ ਗਿਆ ਜੋ ਅਮਨਦੀਪ ਕੌਰ ਦੇ ਲਿੰਕ 'ਚ ਸੀ ਤੇ ਕਿਸ ਤਰ੍ਹਾਂ ਇਹ ਜਿਸਮ ਫਰੋਸ਼ੀ ਦਾ ਕੰਮ ਕਰਦੇ ਸਨ, ਇਹ ਵੀ ਖੁਲਾਸਾ ਹੋਇਆ। ਇਸ ਤੋਂ ਬਾਅਦ ਤੀਸਰਾ ਵੱਡਾ ਖੁਲਾਸਾ ਪੰਜਾਬ ਪੁਲਿਸ ਦੀ ਜਾਂਚ ਨੂੰ ਲੈ ਕੇ ਹੋਇਆ। ਬਰਖਾਸਤ ਮਹਿਲਾ ਹੈੱਡ Constable Amandeep ਕੌਰ ਨੂੰ ਐਤਵਾਰ ਨੂੰ ਉਸ ਦੇ ਰਿਮਾਂਡ ਦੀ ਮਿਆਦ ਖਤਮ ਹੋਣ ਤੋਂ ਬਾਅਦ ਤੀਸਰੀ ਵਾਰ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਕੋਰਟ ਤੋਂ ਸੱਤ ਦਿਨ ਦਾ ਰਿਮਾਂਡ ਮੰਗਿਆ, ਪਰ ਅਦਾਲਤ ਨੇ ਦੋ ਦਿਨ ਦੇ ਰਿਮਾਂਡ ਤੇ ਭੇਜ ਦਿੱਤਾ। ਦੁਪਹਿਰ ਕਰੀਬ ਢਾਈ ਵਜੇ ਹੈੱਡ ਕਾਂਸਟੇਬਲ ਨੂੰ ਐਸਪੀ ਦੀ ਅਗਵਾਈ ਦੇ ਹੇਠ ਸਖਤ ਸੁਰੱਖਿਆ ਦੇ ਵਿਚਕਾਰ ਅਦਾਲਤ 'ਚ ਪੇਸ਼ ਕੀਤਾ ਗਿਆ। ਮੁਲਜ਼ਮ ਰਿਮਾਂਡ ਦੇ ਦੌਰਾਨ ਪੁੱਛਗਿੱਛ ਦੇ ਸਮੇਂ ਪੁਲਿਸ ਦੇ ਨਾਲ ਸਹਿਯੋਗ ਨਹੀਂ ਕਰ ਰਹੀ। ਪੁਲਿਸ ਨੇ ਮੁਲਜ਼ਮ ਦੀ ਜਾਇਦਾਦ ਅਤੇ ਵਾਹਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੁਣ ਜਾਣਕਾਰੀ ਇਹ ਵੀ ਮਿਲੀ ਹੈ ਕਿ ਇਸ ਕੇਸ ਦੀ ਜਾਂਚ ਪੰਜਾਬ ਪੁਲਿਸ ਤੋਂ ਨਹੀਂ ਹੋ ਰਹੀ, ਪੰਜਾਬ ਪੁਲਿਸ ਤੋਂ ਇਹ ਜਾਂਚ ਖੋਹੀ ਜਾ ਸਕਦੀ ਹੈ। ਇਸ ਦੇ ਨਾਲ ਹੀ ਨਾਰਕੋਟਿਕਸ ਕੰਟਰੋਲ ਬਿਊਰੋ ਯਾਨੀ ਕਿ ਐਨਸੀਬੀ ਜਾਂਚ ਦੇ ਲਈ ਕੇਂਦਰ ਸਰਕਾਰ ਨੂੰ ਇੱਕ ਪੱਤਰ ਲਿਖ ਚੁੱਕੀ ਹੈ। ਸੂਤਰਾਂ ਦੇ ਅਨੁਸਾਰ ਲੇਡੀ ਹੈੱਡ Constable Amandeep ਕੌਰ ਦੇ ਆਈਪੀਐਸ ਅਧਿਕਾਰੀਆਂ ਅਤੇ ਸਿਆਸਤਦਾਨਾਂ ਦੇ ਨਾਲ ਸਬੰਧ ਹੋਣ ਦਾ ਸ਼ੱਕ ਹੈ, ਜਿਸ ਸੰਬੰਧੀ ਐਨਸੀਬੀ ਯਾਨੀ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਜਲਦ ਹੀ ਮਹਿਲਾ ਹੈੱਡ ਕਾਂਸਟੇਬਲ ਮਾਮਲੇ ਦੀ ਜਾਂਚ ਕਰੇਗੀ। ਹਾਲਾਂਕਿ ਦੋਸ਼ੀ ਇਸ ਸਮੇਂ ਬਠਿੰਡਾ ਪੁਲਿਸ ਦੇ ਰਿਮਾਂਡ ਤੇ ਹੈ। ਪੰਜਾਬ ਪੁਲਿਸ ਨੂੰ ਬਹੁਤ ਸਾਰੀਆਂ ਮਹੱਤਵਪੂਰਨ ਜਾਣਕਾਰੀਆਂ ਮਿਲੀਆਂ ਸਨ। ਉਹਨਾਂ ਆਈਪੀਐਸ ਅਫਸਰਾਂ ਦੇ ਨਾਮ ਵੀ ਪਤਾ ਲੱਗ ਗਏ ਅਤੇ ਕਿਹੜੇ ਮੰਤਰੀਆਂ ਦੇ ਨਾਲ ਗੱਲਬਾਤ ਕਰਦੀ ਉਸ ਦਾ ਵੀ ਐਂਗਲ ਪੁਲਿਸ ਨੇ ਜਾਂਚ ਕਰ ਲਿਆ, ਪਰ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰ ਹੁਣ ਐਨਸੀਬੀ ਇਸ ਮਾਮਲੇ ਦੀ ਜਾਂਚ ਖੁਦ ਕਰੇਗਾ, ਕਿਉਂਕਿ ਇਹ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇਸ ਕੇਸ ਦੇ ਵਿੱਚ ਕਿਹੜਾ ਪੁਲਿਸ ਅਫਸਰ ਅਮਨਦੀਪ ਕੌਰ ਦੇ ਨਾਲ ਗੱਲਬਾਤ ਕਰਦਾ ਹੈ ਤੇ ਕਿਹੜਾ ਉਸ ਦੇ ਲਿੰਕ ਦੇ ਵਿੱਚ ਹੈ, ਇਸ ਬਾਰੇ ਅੱਗੇ ਦੱਸਦੇ ਹਾਂ। ਪਰ ਸਭ ਤੋਂ ਪਹਿਲਾਂ ਜਾਣਕਾਰੀ ਦਿੰਦੇ ਹਾਂ ਕਿ ਮਹਿਲਾ ਹੈੱਡ Constable Amandeep ਕੌਰ ਦਾ Sidhu Moosewala ਦੇ ਪਰਿਵਾਰ ਦੇ ਨਾਲ ਵੀ ਇੱਕ ਐਂਗਲ ਸਾਹਮਣੇ ਆਇਆ। ਦਰਅਸਲ ਅਮਨਦੀਪ ਕੌਰ ਨੂੰ ਮੂਸੇਵਾਲਾ ਦੇ ਪਰਿਵਾਰ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਕੀਤਾ ਗਿਆ। ਜਦੋਂ ਛੋਟੇ Sidhu Moosewala ਦਾ ਜਨਮ ਹੋਇਆ ਤਾਂ ਉਦੋਂ ਹੈੱਡ Constable Amandeep ਕੌਰ ਪਰਿਵਾਰ ਦੀ ਸੁਰੱਖਿਆ ਦਾ ਹਿੱਸਾ ਸੀ, ਪਰ ਇਸ ਨੇ ਉਦੋਂ ਵੀ ਸੁਰੱਖਿਆ ਦੇ ਵਿੱਚ ਕੋਤਾਹੀ ਵਰਤੀ। ਬਿਨਾਂ ਦੱਸੇ ਇਹ ਮੂਸੇਵਾਲਾ ਦੇ ਘਰੋਂ ਨਿਕਲ ਜਾਂਦੀ ਤੇ ਕਈ-ਕਈ ਘੰਟੇ ਬਾਅਦ ਵਾਪਸ ਆਉਂਦੀ। ਜਦੋਂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਮਹਿਲਾ ਕਾਂਸਟੇਬਲ ਤਾਇਨਾਤ ਸੀ ਤਾਂ ਕਿਸੇ ਵੀ ਬਾਹਰੀ ਨੂੰ ਇਹ ਘਰ ਦੇ ਅੰਦਰ ਜਾਣ ਤੋਂ ਰੋਕਦੀ ਨਹੀਂ ਸੀ। ਲੋਕ ਵੱਡੀ ਗਿਣਤੀ ਦੇ ਵਿੱਚ ਘਰ ਦੇ ਅੰਦਰ ਦਾਖਲ ਹੋ ਜਾਂਦੇ, ਜਿਸ ਕਰਕੇ ਪਰਿਵਾਰ ਵੀ ਪਰੇਸ਼ਾਨ ਹੋ ਗਿਆ ਸੀ।
ਫਿਰ ਮਹਿਲਾ ਹੈੱਡ Constable Amandeep ਕੌਰ ਦਾ ਬੁਆਏਫ੍ਰੈਂਡ ਬਲਵਿੰਦਰ ਸਿੰਘ ਵੀ ਅਮਨਦੀਪ ਨੂੰ ਮਿਲਣ ਦੇ ਲਈ ਮੂਸੇਵਾਲਾ ਦੇ ਘਰ ਆ ਜਾਂਦਾ ਸੀ। ਕੁਝ ਮੀਡੀਆ ਦੇ ਵਿੱਚ ਆਈਆਂ ਖਬਰਾਂ ਦੇ ਮੁਤਾਬਕ ਇਹ ਇੱਕ ਗੱਡੀ ਦੇ ਵਿੱਚ ਬੈਠ ਕੇ ਕਈ-ਕਈ ਘੰਟੇ ਤੱਕ ਗੱਲਬਾਤ ਕਰਦੇ ਰਹਿੰਦੇ, ਬਾਹਰ ਨਹੀਂ ਸੀ ਆਉਂਦੇ। ਕਈ ਵਾਰ ਇਹਨਾਂ ਨੂੰ ਅਸ਼ਲੀਲ ਹਰਕਤਾਂ ਕਰਦੇ ਵੀ ਫੜਿਆ ਗਿਆ। ਫਿਰ ਸੁਰੱਖਿਆ ਇੰਚਾਰਜ ਨੇ ਅਮਨਦੀਪ ਕੌਰ ਨੂੰ ਕਈ ਵਾਰ ਟੋਕਿਆ ਸੀ, ਰੋਕਿਆ ਸੀ, ਪਰ ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ, ਜਿਸ ਕਰਕੇ ਸਿਕਿਉਰਿਟੀ ਇੰਚਾਰਜ ਨੇ ਇਸ ਦੀ ਸ਼ਿਕਾਇਤ ਅੱਗੇ ਲਗਾ ਦਿੱਤੀ। ਹੁਣ ਅਗਲਾ ਖੁਲਾਸਾ ਉਸ ਪੁਲਿਸ ਅਫਸਰ ਦੇ ਨਾਮ ਦਾ ਹੋਇਆ ਜੋ ਮਹਿਲਾ ਹੈੱਡ Constable Amandeep ਕੌਰ ਦੇ ਲਿੰਕ ਦੇ ਵਿੱਚ ਸੀ ਅਤੇ ਉਸ ਦੇ ਨਾਲ ਕਈ-ਕਈ ਘੰਟੇ ਤੱਕ ਫੋਨ ਤੇ ਗੱਲਬਾਤ ਕਰਦਾ ਸੀ। ਉਸ ਪੁਲਿਸ ਅਫਸਰ ਦਾ ਨਾਮ ਕਾਂਗਰਸੀ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਜੱਗ ਜ਼ਾਹਰ ਕੀਤਾ ਹੈ। ਖਹਿਰਾ ਦੇ ਮੁਤਾਬਕ ਉਹ ਪੁਲਿਸ ਅਫਸਰ ਮਹਿਲਾ ਹੈੱਡ Constable Amandeep ਕੌਰ ਦੇ ਨਾਲ ਸਰੀਰਕ ਸੰਬੰਧ ਬਣਾਉਣ ਦੇ ਦਸ ਹਜ਼ਾਰ ਰੁਪਏ ਆਫਰ ਕਰਦਾ ਹੈ। ਮਹਿਲਾ ਹੈੱਡ Constable Amandeep ਕੌਰ ਨੂੰ ਕਹਿੰਦਾ ਹੈ ਕਿ ਕੋਈ ਹੋਰ ਕੁੜੀ ਦਾ ਵੀ ਪ੍ਰਬੰਧ ਕਰ, ਵੀਹ ਹਜ਼ਾਰ ਰੁਪਏ ਵੀ ਮੈਂ ਦੇ ਦੇਵਾਂਗਾ।
ਬੜੀ ਅਸ਼ਲੀਲ, ਬਹੁਤ ਵਾਹਿਯਾਤ, ਬਹੁਤ ਮਤਲਬ ਇਮੋਰਲ ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ, ਇੱਕ ਟ੍ਰੇਨਡ ਲੜਕੀ ਨਾਲ, ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ, ਥੋੜਾ ਮੁਸ਼ਕਲ ਹੋਵੇਗਾ, ਆਪਾਂ ਥ੍ਰੀਸਮ ਕਰਨਾ ਹੈ। ਥ੍ਰੀਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ, ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ, ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਆ ਸ਼ਾਇਦ ਕਿ ਮੈਨੂੰ ਪੰਜਾਹ ਹਜ਼ਾਰ ਰੁਪਇਆ ਚਾਹੀਦਾ, ਉਹ ਕਹਿੰਦਾ ਨਹੀਂ ਨਹੀਂ ਤੈਨੂੰ ਦਸ ਹਜ਼ਾਰ ਤੇ ਵੀਹ ਹਜ਼ਾਰ ਰੁਪਇਆ ਉਸ ਦੂਸਰੀ ਔਰਤ ਨੂੰ, ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਗੀ, ਉਹ ਬਹੁਤ ਹਲੇ ਅਨਟ੍ਰੇਨਡ ਆ। ਯਾਰੋ, ਆਹ ਨੌਬਤ ਆ ਗਈ ਪੰਜਾਬ ਦੇ ਵਿੱਚ ਇਸ ਵਕਤ, ਜਿਹੜੇ ਵਰਦੀਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰੱਗਸ ਦੇ ਵਿੱਚ, ਔਰ ਉਹਨਾਂ ਦਾ ਨਾਮ ਆ ਰਿਹਾ ਵਾ। ਆਡੀਓ ਲੀਕ ਹੋਈ ਆ ਕੈਨੇਡੀਅਨ ਯੂਟਿਊਬਰ ਵੱਲੋਂ, ਉਹਦੇ ਸਾਰੇ ਪੁਲਿਸ ਅਫਸਰ ਸਾਰੇ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ, ਸਭ ਨੂੰ ਪਤਾ ਵਾ, ਬੋਲਦਾ ਕੋਈ ਨਹੀਂਗਾ। ਔਰ ਮੈਂ ਹੈਰਾਨ ਆ ਕਿ ਉਸ ਅਫਸਰ ਦੇ ਘਰ ਕੀ ਬੀਤਦੀ ਹੋਵੇਗੀ, ਉਹਦੀ ਵਾਈਫ, ਅਕਸਰ ਉਹਦੇ ਬੱਚੇ ਨੇ, ਹਾਲਾਂਕਿ ਉਹਦੀ ਵਾਈਫ ਵੀ ਪਹਿਲਾਂ ਛੱਡੀ ਹੋਈ ਆ, ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ ਉਹ ਵੀ ਤਾਂ ਦੇਖਦੀ ਹੋਵੇ ਕਿ ਇਹ ਕਿਸ ਕਿਰਦਾਰ ਦਾ ਆਦਮੀ ਹੈ। ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ। ਔਰ ਇਹ ਜਿਹੜਾ ਮੈਂ ਕਿਉਂਕਿ ਇਹ ਜਿਹੜਾ ਅਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ, ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਜਿਤਾਉਣੀ ਆ, ਕਿਉਂਕਿ ਇਹਦਾ ਟਰੈਕ ਰਿਕਾਰਡ ਆ ਕਿ ਇਸ ਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਉਸ ਇਲੈਕਸ਼ਨ ਨੂੰ ਵੀ ਆਮ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵੈਸਟ ਦੀ ਸ਼ਾਇਦ, ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀਗੀ। ਔਰ ਇਸ ਅਫਸਰ ਦਾ ਮੈਂ ਨਾਮ ਹੀ ਲੈ ਦਿੰਦਾ, ਕੋਈ ਮੈਨੂੰ ਕੋਈ ਭੈ ਨਹੀਂ ਹੈ, ਮੈਨੂੰ ਡਰ ਨਹੀਂਗਾ, ਸਵਪਨ ਸ਼ਰਮਾ ਹੈ। ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ।
ਦੱਸਿਆ ਜਾ ਰਿਹਾ ਹੈ ਕਿ ਇਹ ਦੋਸ਼ੀ ਅੱਠ ਸਾਲਾਂ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਕੰਮ ਕਰਦੀ ਸੀ।
ਦੋ ਅਪ੍ਰੈਲ ਨੂੰ ਐਂਟੀ ਨਾਰਕੋਟਿਕਸ ਟਾਸਕ ਫੋਰਸ ਅਤੇ ਬਠਿੰਡਾ ਪੁਲਿਸ ਨੇ ਮਹਿਲਾ ਹੈੱਡ Constable Amandeep ਕੌਰ ਨੂੰ ਸਿਰਸਾ ਨੂੰ ਜੋੜਦੀ ਹੋਈ ਬਠਿੰਡਾ ਦੇ ਬਾਦਲ ਰੋਡ ਤੋਂ ਗ੍ਰਿਫਤਾਰ ਕੀਤਾ ਸੀ। ਉਸ ਦੇ ਕੋਲੋਂ ਸਤਾਰਾਂ ਗ੍ਰਾਮ ਹੈਰੋਇਨ ਫੜੀ ਗਈ ਸੀ। ਉਸ ਸਮੇਂ ਉਹ ਥਾਰ ਦੇ ਵਿੱਚ ਸੀ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਅੱਠ ਸਾਲਾਂ ਤੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਕੰਮ ਕਰਦੀ ਸੀ।
Constable Amandeep ਕੌਰ ਜਿਹੜੀ ਕਿ ਚਿੱਟੇ ਦਾ ਵਪਾਰ ਕਰਦੀ ਸੀਗੀ, ਨਾਲ ਹੀ ਨਾਲ ਜਿਸਮ ਫਰੋਸ਼ੀ ਦਾ ਕੰਮ ਵੀ ਕਰਦੀ ਸੀਗੀ, ਉਹਦਾ ਸਿੱਧੂ ਪਰਿਵਾਰ ਦੇ ਨਾਲ ਵੀ ਲਿੰਕ ਜਿਹੜਾ ਵਾ ਦੱਸਿਆ ਜਾ ਰਿਹਾ ਸੀਗਾ। ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਔਰ ਸੁਣਿਆ ਕਿ ਉਹ ਉੱਥੇ ਸਿਕਿਉਰਿਟੀ ਦੇ ਵਿੱਚ ਤਾਇਨਾਤ ਸੀਗੀ, ਲੇਕਿਨ ਆਪਣੇ ਜਿਹੜੇ ਫਰਾਇਜ਼ ਹੈ ਉਹ ਸਹੀ ਤਰ੍ਹਾਂ ਅੰਜਾਮ ਨਹੀਂ ਸੀ ਦਿੰਦੀ, ਬਲਕਿ ਡਿਊਟੀ ਤੋਂ ਗਾਇਬ ਹੋ ਜਾਂਦੀ ਸੀਗੀ। ਜੇ ਕੋਈ ਮਿਲਣ ਵਾਲਾ ਆਉਂਦਾ ਸੀ ਤੇ ਉਹਨੂੰ ਵੀ ਨਹੀਂ ਸੀ ਰੋਕਦੀ, ਡਾਇਰੈਕਟ ਅੰਦਰ ਭੇਜ ਦਿੱਤਾ ਜਾਂਦਾ ਸੀ, ਜਿਸ ਤੋਂ ਪਰਿਵਾਰ ਬੜਾ ਤੰਗ ਸੀਗਾ। ਔਰ ਜਿਹੜਾ ਸਿਕਿਉਰਿਟੀ ਇੰਚਾਰਜ ਸੀ, ਫਿਰ ਉਸਨੇ ਉਸ ਦੀ ਸ਼ਿਕਾਇਤ ਕੀਤੀ ਔਰ ਉਸ ਨੂੰ ਉੱਥੋਂ ਹਟਾ ਦਿੱਤਾ ਗਿਆ। ਦੂਸਰਾ, ਜਿਹੜੇ ਕਿ ਕਾਂਗਰਸੀ ਲੀਡਰ ਹਰਪਾਲ ਸਿੰਘ ਖਹਿਰਾ ਨੇ ਦੱਸਿਆ ਹੈ ਇਸ ਦੇ ਬਾਰੇ ਕਿ ਜਿਹੜੀ ਆਡੀਓ ਲੀਕ ਹੋ ਰਹੀ ਹੈ, ਔਰ ਉਹਨੇ ਅਫਸਰ ਦਾ ਨਾਂ ਵੀ ਲਿਆ ਹੈ, ਜਿਹੜਾ ਕਿ ਤੁਸੀਂ ਸੁਣ ਲਿਆ ਹੈ। ਔਰ ਦੇਖੋ ਨੌਬਤ ਕਿੱਥੋਂ ਤੱਕ ਆ ਗਈ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਵਾ ਸਰੇਆਮ ਆ ਰਹੀਆਂ ਹੈਗੀਆਂ। ਉਹ ਚੀਜ਼ਾਂ ਜਿਨ੍ਹਾਂ ਨੂੰ ਦੱਸਦਿਆਂ ਹੋਇਆਂ, ਬਿਆਨ ਕਰਦਿਆਂ ਹੋਇਆਂ ਇਹ ਹਰ ਮਨੁੱਖ ਜਿਹੜਾ ਵਾ ਉਹ ਸ਼ਰਮ ਮਹਿਸੂਸ ਕਰਦਾ ਹੈਗਾ ਵਾ, ਲੇਕਿਨ ਪੰਜਾਬ ਪੁਲਿਸ ਦੇ ਵਿੱਚ ਧੜੱਲੇ ਨਾਲ ਚੀਜ਼ਾਂ ਹੋ ਰਹੀਆਂ ਹੈਗੀਆਂ। ਫਿਰ ਤੁਹਾਡਾ ਵੀਡੀਓ ਦੇ ਬਾਰੇ ਕੀ ਕਹਿਣਾ ਸੀਗਾ, ਤੁਸੀਂ ਕੀ ਰਾਏ ਰੱਖਦੇ ਹੋ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।